Jagbani T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਤੇ ਵੱਡਾ ਇਲਜ਼ਾਮ ਲਗਾ ਦਿੱਤਾ ਹੈ। ਇੱਕ ਪਾਸੇ ਤਾਂ ਉਹ ਦੋਸਤ ਬਣ ਕੇ ਦਿਖਾਉਂਦੇ ਨੇ ਕਿ ਅਸੀਂ ਬੜੇ ਚੰਗੇ ਦੋਸਤ ਆ, ਪੀਐਮ ਮੋਦੀ ਦੇ ਨਾਲ ਨਜ਼ਦੀਕੀਆਂ ਵੀ ਜ਼ਾਹਿਰ ਕਰਦੇ ਨੇ ਜਨਮ ਦਿਨ ਦਾ ਵਿਸ਼ ਕਰਕੇ, ਪਰ ਦੂਜੇ ਪਾਸੇ ਅਮਰੀਕੀ ਸੰਸਦ ਦੇ ਵਿੱਚ ਇੱਕ ਪ੍ਰੈਜ਼ੀਡੈਂਸ਼ੀਅਲ ਡਿਟਰਮੀਨੇਸ਼ਨ ਰਿਪੋਰਟ ਜਿਹੜੀ ਹੈ ਉਹ ਸੌਂਪੀ ਗਈ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਵੱਡਾ ਇਲਜ਼ਾਮ ਭਾਰਤ ਦੇ ਉੱਪਰ ਲਗਾਇਆ ਹੈ ਔਰ ਭਾਰਤ ਨੂੰ ਨਸ਼ਾ ਤਸਕਰ ਦੱਸਿਆ ਹੈ। ਇਹ ਰਿਪੋਰਟ ਜਿਹੜੀ ਹੈ ਉਹ ਅਮਰੀਕੀ ਸੰਸਦ ਦੇ ਵਿੱਚ ਸੌਂਪੀ ਗਈ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ, ਔਰ ਜਿਸ ਦੇ ਵਿੱਚ ਉਹਨਾਂ ਨੇ ਭਾਰਤ ਤੇ ਇਹ ਵੱਡਾ ਇਲਜ਼ਾਮ ਲਗਾਇਆ ਹੈ ਕਿ ਭਾਰਤ ਦੇ ਵਿੱਚ ਖਤਰਨਾਕ ਕੈਮੀਕਲ ਬਣਦੇ ਨੇ ਔਰ ਗੈਰ ਕਾਨੂੰਨੀ ਨਸ਼ਾ ਤਸਕਰੀ ਵੀ ਚੱਲ ਰਹੀ ਹੈ। ਤਾਂ ਇਸ ਤਰੀਕੇ ਦਾ ਇਲਜ਼ਾਮ ਜਿਹੜਾ ਆ ਭਾਰਤ ਦੇ ਉੱਪਰ ਜਿਹੜਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਲਗਾਇਆ। ਮੀਡੀਆ ਸੋਰਸਸ ਦੇ ਹਵਾਲੇ ਤੋਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਸਣੇ ਤੇਈ ਦੇਸ਼ਾਂ ਨੂੰ ਨਸ਼ਾ ਤਸਕਰ ਜਿਹੜਾ ਆ ਡੋਨਾਲਡ ਟਰੰਪ ਨੇ ਦੱਸਿਆ। ਅਮਰੀਕੀ ਸੰਸਦ 'ਚ ਪ੍ਰੈਜ਼ੀਡੈਂਸ਼ੀਅਲ ਡਿਟਰਮੀਨੇਸ਼ਨ ਰਿਪੋਰਟ ਸੌਂਪੀ ਗਈ ਹੈ। ਇਸ ਰਿਪੋਰਟ ਦੇ ਵਿੱਚ ਭਾਰਤ, ਚੀਨ, ਪਾਕਿਸਤਾਨ, ਅਫਗਾਨਿਸਤਾਨ ਸਮੇਤ ਤੇਈ ਦੇਸ਼ਾਂ ਦੇ ਨਾਮ ਸ਼ਾਮਿਲ ਨੇ। ਗੈਰ ਕਾਨੂੰਨੀ ਨਸ਼ਾ ਤਸਕਰੀ ਤੇ ਨਸ਼ਾ ਬਣਾਉਣ ਦੇ ਲਈ ਜ਼ਿੰਮੇਵਾਰ ਦੱਸਿਆ ਗਿਆ, ਯਾਨੀ ਕਿ ਭਾਰਤ ਸਣੇ ਜਿਹੜੇ ਤੇਈ ਦੇਸ਼ ਹੈ ਜਿਨ੍ਹਾਂ ਦੀ ਰਿਪੋਰਟ ਦੇ ਵਿੱਚ ਸੂਚੀ ਦੇ ਵਿੱਚ ਨਾਮ ਦੱਸੇ ਗਏ ਨੇ ਕਿ ਇਹ ਸੂਚੀ ਜਿਹੜੀ ਹੈ ਉਹ ਨਸ਼ਾ ਤਸਕਰਾਂ ਦੀ ਹੈ ਜਾਂ ਇੱਥੇ ਕੈਮੀਕਲ ਜਿਹੜੇ ਨੇ ਖਤਰਨਾਕ ਕੈਮੀਕਲ ਬਣਦੇ ਨੇ, ਤਾਂ ਉਹ ਸੂਚੀ ਦੇ ਵਿੱਚ ਭਾਰਤ ਵੀ ਆ ਰਿਹਾ, ਚੀਨ ਵੀ ਆ ਰਿਹਾ, ਪਾਕਿਸਤਾਨ ਵੀ ਆ ਰਿਹਾ, ਅਫਗਾਨਿਸਤਾਨ ਵੀ ਆ ਰਿਹਾ ਔਰ ਹੋਰ ਤੇਈ ਦੇਸ਼ ਇਸ ਦੇ ਵਿੱਚ ਸ਼ਾਮਿਲ ਨੇ ਜਿਨ੍ਹਾਂ ਨੂੰ ਇਹਦਾ ਦੱਸਿਆ ਗਿਆ ਹੈ ਕਿ ਇਹ ਜ਼ਿੰਮੇਵਾਰ ਨੇ, ਗੈਰ ਕਾਨੂੰਨੀ ਨਸ਼ਾ ਤਸਕਰੀ ਤੇ ਨਸ਼ਾ ਬਣਾਉਣ ਦੇ ਲਈ ਜ਼ਿੰਮੇਵਾਰ ਦੱਸਿਆ ਗਿਆ ਡੋਨਾਲਡ ਟਰੰਪ ਦੇ ਵੱਲੋਂ। ਔਰ ਇਹ ਵੀ ਦੱਸ ਦੇ ਕਿ ਫੈਂਟੇਨਾਈਲ ਡਰੱਗ ਪਬਲਿਕ ਹੈਲਥ ਸੰਕਟ ਦਾ ਕਾਰਨ ਬਣ ਰਿਹਾ ਹੈ। ਇਹ ਡੋਨਾਲਡ ਟਰੰਪ ਹੁਣੀ ਆਪਣੀ ਸਪੀਚ ਦੇ ਵਿੱਚ ਕਹਿ ਰਹੇ ਨੇ ਕਿ ਜਿਹੜਾ ਫੈਂਟੇਨਾਈਲ ਹੈ ਉਹ ਡਰੱਗ ਪਬਲਿਕ ਹੈਲਥ ਸੰਕਟ ਦਾ ਕਾਰਨ ਬਣ ਰਿਹਾ ਹੈ ਔਰ ਡਰੱਗ ਦੇ ਵਿੱਚ ਅਠਾਰਾਂ ਤੋਂ ਚੁਤਾਲੀ ਸਾਲ ਦੇ ਅਮਰੀਕੀਆਂ ਦੀ ਮੌਤ ਹੋ ਰਹੀ ਹੈ, ਯਾਨੀ ਕਿ ਡਰੱਗ ਮੁੱਖ ਕਾਰਨ ਬਣ ਰਿਹਾ ਹੈ ਅਠਾਰਾਂ ਤੋਂ ਲੈ ਕੇ ਚੁਤਾਲੀ ਸਾਲ ਦੇ ਅਮਰੀਕੀਆਂ ਦੇ ਵਾਸਤੇ, ਤਾਂ ਉਹਨਾਂ ਦੀ ਮੌਤ ਜਿਹੜੀ ਉਹ ਡਰੱਗ ਦੇ ਨਾਲ ਹੋ ਰਹੀ ਹੈ। ਇਹ ਵੀ ਡੋਨਾਲਡ ਟਰੰਪ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਰਤ, ਪਾਕਿਸਤਾਨ, ਅਫਗਾਨਿਸਤਾਨ, ਚੀਨ ਜਿਹੜੇ ਨੇ ਉਹ ਖਤਰਨਾਕ ਕੈਮੀਕਲ ਬਣਾ ਰੱਖੇ ਨੇ। ਇਹ ਡੋਨਾਲਡ ਟਰੰਪ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਬਿਆਨ ਹੈ ਜਿਹੜਾ ਉਹਨਾਂ ਨੇ ਦਿੱਤਾ ਹੈ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਮਰੀਕੀ ਸੰਸਦ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਡਿਟਰਮੀਨੇਸ਼ਨ ਰਿਪੋਰਟ ਜਿਹੜੀ ਸੌਂਪੀ ਗਈ ਸੀ, ਉਸ ਰਿਪੋਰਟ ਦੇ ਵਿੱਚ ਇਹ ਤੇਈ ਦੇਸ਼ਾਂ ਦੇ ਨਾਮ ਡੋਨਾਲਡ ਟਰੰਪ ਦੇ ਵੱਲੋਂ ਦਿੱਤੇ ਗਏ ਨੇ ਔਰ ਸਪੀਚ ਵੀ ਦਿੱਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ, ਪਾਕਿਸਤਾਨ, ਚੀਨ, ਅਫਗਾਨਿਸਤਾਨ ਤੇ ਹੋਰ ਤੇਈ ਦੇਸ਼ ਜਿਹੜੇ ਨੇ ਉਹ ਗੈਰ ਕਾਨੂੰਨੀ ਨਸ਼ਾ ਤਸਕਰੀ ਕਰ ਰਹੇ ਨੇ ਔਰ ਨਸ਼ਾ ਨਸ਼ੇ ਦੇ ਵਾਸਤੇ ਜਿਹੜਾ ਕੈਮੀਕਲ ਹੈ ਉਹ ਬਣਾ ਵੀ ਰਹੇ ਨੇ, ਨਸ਼ਾ ਬਣਾਉਣ ਦੇ ਵਾਸਤੇ ਵੀ ਜ਼ਿੰਮੇਵਾਰ ਜਿਹੜਾ ਇਹਨਾਂ ਦੇਸ਼ਾਂ ਨੂੰ ਦੱਸਿਆ ਗਿਆ। ਤਾਂ ਕਿਤੇ ਨਾ ਕਿਤੇ ਉਹ ਤੁਹਾਨੂੰ ਦੱਸ ਦਈਏ ਕਿ ਡਬਲ ਫੇਸ ਜਿਹੜਾ ਸਾਹਮਣੇ ਆਇਆ। ਇੱਕ ਪਾਸੇ ਇੰਡੀਆ ਦੇ ਨਾਲ ਚੰਗੀ ਦੋਸਤੀ ਦਾ ਦਿਖਾਵਾ ਵੀ ਕਰਦੇ ਨੇ ਡੋਨਾਲਡ ਟਰੰਪ ਔਰ ਦੂਜੇ ਪਾਸੇ ਇੰਨਾ ਵੱਡਾ ਇਲਜ਼ਾਮ ਵੀ ਲਗਾ ਦਿੰਦੇ ਨੇ ਕਿ ਸਿੱਧੇ ਤੌਰ ਤੇ ਹੀ ਕਹਿ ਦਿੰਦੇ ਨੇ। ਪ੍ਰੈਜ਼ੀਡੈਂਸ਼ੀਅਲ ਡਿਟਰਮੀਨੇਸ਼ਨ ਰਿਪੋਰਟ ਜਿਹੜੀ ਅਮਰੀਕੀ ਸੰਸਦ ਦੇ ਵਿੱਚ ਸੌਂਪੀ ਗਈ ਹੈ, ਉਹਦੇ ਵਿੱਚ ਤੇਈ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਮ ਵੀ ਦੱਸਿਆ ਗਿਆ ਹੈ ਕਿ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਨਸ਼ਾ ਤਸਕਰੀ ਕਰ ਰਿਹਾ ਔਰ ਨਸ਼ਾ ਬਣਾਉਣ ਦੇ ਵਿੱਚ ਜ਼ਿੰਮੇਵਾਰ ਜਿਹੜਾ ਉਹ ਦੱਸ ਦਿੱਤਾ ਹੈ। ਔਰ ਉਹਨਾਂ ਕਿਹਾ ਕਿ ਜਿਹੜੀ ਫੈਂਟੇਨਾਈਲ ਡਰੱਗ ਹੈ ਇਹ ਅਠਾਰਾਂ ਤੋਂ ਚੁਤਾਲੀ ਸਾਲ ਦੇ ਅਮਰੀਕੀਆਂ ਦੇ ਵਾਸਤੇ ਮੌਤ ਦਾ ਕਾਰਨ ਬਣ ਰਹੀ ਹੈ, ਕਿਉਂਕਿ ਉਹ ਅਮਰੀਕਾ ਦੇ ਵਿੱਚ ਵੀ ਡਰੱਗ ਪਹੁੰਚਦੀ ਹੈ, ਜਿਸ ਦੇ ਕਾਰਨ ਅਮਰੀਕੀਆਂ ਦੀ ਮੌਤ ਵੀ ਜਿਹੜੀ ਉਹ ਹੋ ਰਹੀ ਹੈ। ਤਾਂ ਇਹ ਵੱਡਾ ਇਲਜ਼ਾਮ ਜਿਹੜਾ ਆ ਉਹ ਡੋਨਾਲਡ ਟਰੰਪ ਦੇ ਵੱਲੋਂ ਲਗਾਇਆ ਗਿਆ ਹੈ ਔਰ ਤੇਈ ਦੇਸ਼ਾਂ ਦੀ ਸੂਚੀ ਬਣਾਈ ਗਈ ਹੈ ਔਰ ਇਸ ਸੂਚੀ ਦੇ ਵਿੱਚ ਭਾਰਤ ਦਾ ਨਾਮ ਹੀ ਰੱਖਿਆ ਗਿਆ ਹੈ ਔਰ ਜਿਸ ਤੇ ਇਲਜ਼ਾਮ ਲਗਾਇਆ ਕਿ ਭਾਰਤ ਨਸ਼ਾ ਤਸਕਰੀ ਕਰ ਰਿਹਾ ਔਰ ਨਸ਼ਾ ਬਣਾ ਰਿਹਾ ਹੈ, ਖਤਰਨਾਕ ਕੈਮੀਕਲ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ।